ਜਿਸ ਸਮੇਂ ਰਾਜਵੀਰ ਜਵੰਦੇ ਨੇ ਹਾਲ ਦੇ ਵਿੱਚ ਆਪਣੀ ਬੇਟੀ ਲਈ ਗੀਤ ਗਾਇਆ ਤਾਂ ਸਾਰੇ ਹੀ ਸਿਨੇਮੇ ਵਿੱਚ ਚੁੱਪੀ ਛਾ ਗਈ। ਹਰ ਅੱਖ ਗੌਰ ਨਾਲ ਵੇਖਣ ਲੱਗੀ। ਉਸ ਸਿਨੇਮੇ ਵਿੱਚ ਅਜਿਹਾ ਮਾਹੌਲ ਬਣ ਗਿਆ ਕਿ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਹਰ ਅੱਖ ਵਿੱਚ ਅੱਥਰੂ ਆ ਗਏ, ਮਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਬੇਟੀ ਜੋ ਕਿ ਉਸ ਸਮੇਂ ਆਪਣੇ ਪਿਤਾ ਦਾ ਗੀਤ ਸੁਣ ਕੇ ਭਾਵੁਕ ਹੋ ਗਈ। ਤੁਹਾਨੂੰ ਦੱਸ ਦਿੰਦੇ ਹਾਂ, ਰਾਜਵੀਰ ਜਵੰਦੇ ਦੀ ਫਿਲਮ ਆਪਾਂ ਸਾਰਿਆਂ ਨੂੰ ਪਤਾ ਅਠਾਈ ਨਵੰਬਰ ਨੂੰ ਸਿਨੇਮੇ ਘਰਾਂ ਵਿੱਚ ਲੱਗ ਚੁੱਕੀ ਆ ਤੇ ਉਸ ਦਾ ਪਰਿਵਾਰ ਜੋ ਉੱਥੇ ਵੇਖਣ ਗਏ, ਉਹਨਾਂ ਨਾਲ ਅਜਿਹਾ ਵਰਤਾਰਾ ਹੋਇਆ, ਉਹਨਾਂ ਨੇ ਅਜਿਹਾ ਮਹਿਸੂਸ ਕੀਤਾ ਕਿ ਜਿਸ ਬਾਰੇ ਕੋਈ ਕਲਪਨਾ ਵੀ ਨਹੀਂ ਕਰ ਸਕਦਾ। ਰਾਜਵੀਰ ਜਵੰਦੇ ਨੂੰ ਭਾਵੇਂ ਦੋ ਮਹੀਨੇ ਹੋਣ ਵਾਲੇ ਆ ਇਸ ਦੁਨੀਆ ਤੋਂ ਗਏ ਨੂੰ, ਪਰ ਅੱਜ ਵੀ ਇੰਜ ਲੱਗਦਾ ਜਿਵੇਂ ਉਹ ਸਾਡੇ ਵਿਚਕਾਰ ਹੋਵੇ। ਲੋਕਾਂ ਦੁਆਰਾ ਕੀਤੀਆਂ ਗਈਆਂ ਅਰਦਾਸਾਂ ਦਾ ਹੀ ਫਲ ਆ ਜੋ ਇੰਜ ਮਹਿਸੂਸ ਹੋ ਰਿਹਾ, ਕਿਉਂਕਿ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਕੋਈ ਵੀ ਇਕੱਲਾ ਨਹੀਂ ਰਹਿਣ ਦੇ ਰਿਹਾ। ਸਾਰੇ ਜੋ ਕਲਾਕਾਰ ਆ, ਕਲਾਕਾਰਾਂ ਨੇ ਤਾਂ ਸਾਥ ਦੇਣਾ ਹੀ ਹੈ, ਕਿਉਂਕਿ ਉਹ ਰਾਜਵੀਰ ਜਵੰਦੇ ਦੇ ਦੋਸਤ ਤੋਂ ਵੀ ਵੱਧ ਉਸਦੇ ਭਰਾ ਸਨ। ਪਰ ਜੋ ਆਮ ਲੋਕ ਆ, ਜੋ ਉਸ ਨੂੰ ਸੁਣਦੇ ਆ, ਉਹਨਾਂ ਨੇ ਵੀ ਬੜਾ ਸਾਥ ਦਿੱਤਾ। ਉਹ ਵੀ ਇਕੱਲਾ ਨਹੀਂ ਮਹਿਸੂਸ ਹੋਣ ਦੇ ਰਹੇ। ਪਿੰਡ ਵਾਲੇ ਵੀ ਸਾਥ ਦੇ ਰਹੇ ਆ। ਇਹ ਲੋਕਾਂ ਦੀਆਂ ਕੀਤੀਆਂ ਅਰਦਾਸਾਂ ਦਾ ਹੀ ਫਲ ਆ ਜੋ ਉਹਨਾਂ ਦੇ ਪਰਿਵਾਰ ਨੂੰ ਰਾਜਵੀਰ ਜਵੰਦੇ ਦੀ ਕਮੀ ਨਹੀਂ ਮਹਿਸੂਸ ਹੋਣ ਦੇ ਰਹੇ। ਹਰ ਕੋਈ ਅਰਦਾਸ ਕਰਦਾ, ਹਰ ਅੱਖ ਨਮ ਸੀ। ਅੱਜ ਵੀ ਭਾਵੇਂ ਉਸ ਨੂੰ ਦੋ ਮਹੀਨੇ ਹੋ ਗਏ, ਅੱਜ ਵੀ ਲੋਕੀ ਇਹੀ ਅਰਦਾਸਾਂ ਕਰਦੇ ਆ ਕਿ ਉਸਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੀ। ਅੱਜ ਵੀ ਉਸਦੇ ਪਰਿਵਾਰ ਨੂੰ ਇਕੱਲਾ ਨਹੀਂ ਰਹਿਣ ਦੇ ਰਹੇ। ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਆਪਾਂ ਵੇਖਿਆ ਕਿ ਹੁਣ ਸਿਨੇਮੇ ਘਰਾਂ ਵਿੱਚ ਫਿਲਮ ਲੱਗ ਗਈ, ਲੋਕਾਂ ਨੇ ਫਿਰ ਵੀ ਬੜਾ ਸਾਥ ਦਿੱਤਾ, ਬੜਾ ਪਿਆਰ ਦਿੱਤਾ। ਲੋਕ ਆਪਣੇ ਬੱਚਿਆਂ ਨੂੰ ਵੀ ਲੈ ਕੇ ਪਹੁੰਚੇ ਉੱਥੇ, ਤਾਂ ਜੋ ਉਹਨਾਂ ਦੇ ਬੱਚਿਆਂ ਨੂੰ ਵੀ ਪਤਾ ਲੱਗ ਸਕੇ ਕਿ ਇੱਕ ਸੱਭਿਆਚਾਰਕ ਸਿੰਗਰ ਜੋ ਇਸ ਦੁਨੀਆ ਤੋਂ ਗਿਆ, ਜਿਸ ਦੇ ਪਹਿਲਾਂ ਤਾਂ ਕਹਿ ਰਹੇ ਸੀ, ਲੋਕ ਕਹਿੰਦੇ ਸੀ ਕਿ ਭਾਈ ਜੇ ਗੀਤ ਹਿੱਟ ਕਰਨੇ ਆ ਤਾਂ ਤੁਹਾਨੂੰ ਕੁਛ ਅਲੱਗ ਕਰਨਾ ਪੈਣਾ, ਪਰ ਇਸਨੇ ਉਹ ਸਭ ਸੱਚ ਸਾਬਤ ਕਰ ਦਿੱਤਾ ਕਿ ਨਹੀਂ, ਅਜਿਹਾ ਕਰਨ ਦੀ ਲੋੜ ਨਹੀਂ, ਤੁਸੀਂ ਆਮ ਲੋਕਾਂ ਨਾਲ ਜੁੜੋ ਤਾਂ ਵੀ ਤੁਸੀਂ ਇੱਕ ਵਧੀਆ ਸਿੰਗਰ ਬਣ ਸਕਦੇ ਆ। ਇਹ ਇੱਕ ਅਜਿਹੀ ਮਿਸਾਲ ਆ ਕਿ ਲੋਕਾਂ ਨੂੰ ਗਲਤ ਪਾਸੇ ਜਾਣ ਦੀ ਲੋੜ ਨਹੀਂ, ਆਪਣੇ ਪੰਜਾਬੀ ਸੱਭਿਆਚਾਰ ਨਾਲ ਰਹਿ ਕੇ ਵੀ ਤੁਸੀਂ ਵਧੀਆ ਚੰਗਾ ਮੁਕਾਮ ਹਾਸਲ ਕਰ ਸਕਦੇ ਹੋ ਅਤੇ ਨਾਲੇ ਜੋ ਜਨਰੇਸ਼ਨ ਆ, ਯੰਗ ਜਨਰੇਸ਼ਨ ਆ, ਉਹਨਾਂ ਨੂੰ ਤੁਸੀਂ ਸੇਧ ਦੇ ਸਕਦੇ ਹੋ। ਅਤੇ ਹੁਣ ਗੱਲ ਕਰਦੇ ਹਾਂ ਰਾਜਵੀਰ ਜਵੰਦੇ ਦੀ ਫਿਲਮ ਦੀ। ਆਪਾਂ ਸਾਰਿਆਂ ਨੂੰ ਪਤਾ ਸਿਨੇਮੇ ਘਰਾਂ ਵਿੱਚ ਫਿਲਮ ਲੱਗ ਚੁੱਕੀ ਆ। ਜਦੋਂ ਉਸ ਦਾ ਪਰਿਵਾਰ ਫਿਲਮ ਵੇਖਣ ਪਹੁੰਚਿਆ ਤਾਂ ਉਸ ਵਿੱਚ ਅਜਿਹੇ ਗੀਤ ਸਨ ਜਿਵੇਂ ਇੰਝ ਲੱਗਦਾ ਰਾਜਵੀਰ ਜਵੰਦੇ ਨੂੰ ਪਹਿਲਾਂ ਪਤਾ ਹੋਵੇ, ਉਸਨੇ ਆਪਣੀ ਬੇਟੀ ਲਈ, ਇੰਝ ਲੱਗਦਾ ਜਿਵੇਂ ਆਪਣੀ ਬੇਟੀ ਲਈ ਗੀਤ ਗਾਇਆ ਹੋਵੇ।
ਜਦੋਂ ਜਿਸ ਸਮੇਂ ਗੀਤ ਚੱਲੇ ਤਾਂ ਹਰ ਅੱਖ ਨਮ ਸੀ, ਉਸ ਦੀ ਬੇਟੀ ਦੀਆਂ ਅੱਖਾਂ ਵੀ ਨਮ ਸੀ ਤੇ ਉਸ ਦੀਆਂ ਮਾਂ ਦੀਆਂ ਅੱਖਾਂ ਵੀ ਨਮ ਸੀ, ਕਿਉਂਕਿ ਇੰਜ ਲੱਗਦਾ ਸੀ ਜਿਵੇਂ ਉਸਨੇ ਉਹਨਾਂ ਲਈ ਗੀਤ ਗਾਏ ਹੋਣ ਫਿਲਮ ਦੇ ਵਿੱਚ। ਤੇ ਜਿਨ੍ਹਾਂ ਨੂੰ ਵੇਖ ਕੇ ਮਾਂ ਦੀਆਂ ਅੱਖਾਂ ਵੀ ਭਾਵੁਕ ਹੋ ਗਈਆਂ, ਮਾਂ ਭਾਵੁਕ ਹੋ ਗਈ, ਕਿਉਂਕਿ ਆਪਣੇ ਬੇਟੇ ਦੀ ਯਾਦ ਤਾਂ ਆਉਂਦੀ ਆ, ਜਿਸ ਨੂੰ ਵੇਖ ਕੇ ਜਿਹੜੇ ਉਹਨਾਂ ਦੇ ਆਸ-ਪਾਸ ਸੀ ਉਹਨਾਂ ਤੋਂ ਵੀ ਰਿਹਾ ਨਹੀਂ ਗਿਆ, ਕਿਉਂਕਿ ਉਸ ਸਮੇਂ ਕੁਝ ਮਾਹੌਲ ਹੀ ਅਜਿਹਾ ਬਣ ਗਿਆ। ਪਰ ਫਿਰ ਵੀ ਸਾਰਿਆਂ ਨੇ ਇਹੀ ਅਰਦਾਸ ਕੀਤੀ ਕਿ ਰਾਜਵੀਰ ਜਵੰਦੇ ਦੀ ਫਿਲਮ ਕਾਮਯਾਬੀ ਹਾਸਲ ਕਰੇ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਹੌਸਲਾ ਮਿਲੇ।